ਕਿਲੋ ਦੁੱਧ ਦਿੱਤਾ, ਗਵਾਂਢੋਂ ਮੈਂ ਲਈ ਆ।
ਠੀਕ ਆ।
ਬਾਕੀ ਮਾਲ ਤਾਂ ਆਪਣੇ ਕੋਲ ਹਰਿਆਣਾ ਦੀ ਹੁੰਦਾ, ਇਹ ਵੀ ਕੱਟੀ ਆਪਣੇ ਕੋਲੋਂ ਗਈ ਸੀ ਪਹਿਲੇ ਸੂਏ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਕੱਦ ਵੱਡਾ ਸੁੱਖ ਨਾਲ ਸੋਹਣਾ।
ਤਾਂ ਲੈ ਲਈ ਆਪਾਂ ਵੀਰੇ।
ਤੇ ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ, ਪੀੜੀ ਦੇ ਪਾਵਾ ਵਾਂਗੂ ਥਣ ਆ ਚਾਰੇ ਵਿੱਥੀ ਨਾਲ। ਲਓ ਜੀ, ਤੋਰਾ ਦੇਖ ਸਕਦੇ ਹੋ, ਕੋਈ ਜ਼ੂਮ ਨਹੀਂ, ਕੋਈ ਉਹ ਨਹੀਂ। ਠੀਕ ਹੈ ਜੀ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਮੱਝ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਸਕਰੀਨ ਦੀ ਉੱਪਰਲੀ ਸਾਈਡ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਕਾਲਾ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਝੋਟੀ ਦੀ ਜਾਣਕਾਰੀ ਦਿਓ।
ਝੋਟੀ ਦੂਜੇ ਸੂਏ ਵੀਰੇ, 15 ਕਿਲੋ ਦੁੱਧ ਤਿਆਰ ਆ ਹੁਣ।
15 ਨੈਟ।
ਹਾਂਜੀ ਬਾਈ, ਚੋ ਕੇ ਦਿਖਾ ਦਾਂਗੇ ਆਪਾਂ ਹੁਣੀ।
ਚੋਕ ਵੀ ਦਿਖਾਓਗੇ? ਲਾਈਵ ਚ ਬਾਈ ਕਰਾਂਗੇ ਭਰਾ, ਕਿਉਂਕਿ ਰੇਂਜ ਘੱਟ ਆ, ਵੈਸੇ ਆਪਾਂ ਵੀਡੀਓ ਲਾਈਵ ਕਰ ਦਾਂਗੇ, ਠੀਕ ਹੈ ਨਾ।
ਹਾਂਜੀ ਬਾਈ, ਹਾਂਜੀ।
ਤੇ ਤੋਰੋ ਪਹਿਲਾਂ ਨੂੰ। 15 ਲੀਟਰ ਦੁੱਧ ਤਿਆਰ, ਚਾਹੇ ਦੋ ਡੰਗ ਚੋਲੇ ਬਾਈ।
ਚਾਹੇ ਬਾਈ 10 ਟਾਈਮ ਚੋਲੇ, 18 ਕਿਲੋ ਦੁੱਧ ਦੇਊ। ਪਹਿਲੇ ਸੂਏ 17 ਕਿਲੋ ਦੁੱਧ ਦਿੱਤਾ, ਗਵਾਂਢੋਂ ਮੈਂ ਲਈ ਆ।
ਠੀਕ ਆ।
ਬਾਕੀ ਮਾਲ ਤਾਂ ਆਪਣੇ ਕੋਲ ਹਰਿਆਣਾ ਦੀ ਹੁੰਦਾ, ਇਹ ਵੀ ਕੱਟੀ ਆਪਣੇ ਕੋਲੋਂ ਗਈ ਸੀ ਪਹਿਲੇ ਸੂਏ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਕੱਦ ਵੱਡਾ ਸੁੱਖ ਨਾਲ ਸੋਹਣਾ।
ਤਾਂ ਲੈ ਲਈ ਆਪਾਂ ਵੀਰੇ।
ਤੇ ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ, ਪੀੜੀ ਦੇ ਪਾਵਾ ਵਾਂਗੂ ਥਣ ਆ ਚਾਰੇ ਵਿੱਥੀ ਨਾਲ। ਲਓ ਜੀ, ਤੋਰਾ ਦੇਖ ਸਕਦੇ ਹੋ, ਕੋਈ ਜ਼ੂਮ ਨਹੀਂ, ਕੋਈ ਉਹ ਨਹੀਂ। ਠੀਕ ਹੈ ਜੀ। ਲਓ ਜੀ, ਲਓ ਜੀ, ਹੁਣ ਆਪਾਂ ਕਰਦੇ ਹਾਂ ਇਹਦੀ ਚਵਾਈ। ਠੀਕ ਹੈ ਜੀ। ਕਰਦੇ ਵੀਰੇ, ਹੁਣ ਆਪਾਂ ਕੱਟਦੇ ਨਹੀਂ, ਮੈਸ ਨਹੀਂ ਕਰਨਾ, ਠੀਕ ਹੈ ਨਾ।
ਛੱਡਤਾ ਬੱਚਾ ਵੀਰੇ।
ਹਾਂ, ਛੱਡ ਦੇ ਬਸ। ਲਓ ਭਰਾ, ਸ਼ਾਮ ਦਾ ਟਾਈਮ ਆ, ਬਾਲਟੀ ਚੱਕ ਲਿਆ ਭਰਾ, ਕੋਈ ਸਕਿਪ ਨਹੀਂ ਕਰਨਾ, ਕੋਈ ਨਾ ਬੋਲੀ ਚੱਲੋ, ਹੁਣ ਤਾਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਹੁਣ ਤਾਂ ਕਰ ਲਓ ਜਿਹੜੀ ਗੱਲ ਕਰਨੀ ਹੈ, ਪਰ ਐਂ ਵੀ ਗਲਤ ਨਾ ਬੋਲਿਓ,
ਲਿਆ ਬਾਲਟੀ ਚੱਕ ਕੇ।
ਨਾ ਨਾ, ਗਲਤ ਕਿਉਂ ਬੋਲਣਾ?
ਕਿਉਂ ਕੈਨੇਡਾ ਅਮਰੀਕਾ ਤੱਕ ਆਲ ਇੰਡੀਆ 'ਚ ਘੁੰਮਦੀ ਹੈ ਵੀਡੀਓ। ਹਾਂ ਹਾਂਜੀ, ਰੇਟ ਠੀਕ ਹੈ ਜੀ, ਠੀਕ।
ਰੇਟ ਫੋਨ ਤੇ ਕਰਾਂਗੇ ਵੀਰੇ।
ਲਓ ਜੀ, ਠੀਕ ਹੈ। ਮਗਰ ਬੱਚਾ ਵੀ ਸੱਚ ਕੀ ਹੈ? ਕੱਟੀ ਹੈ ਭਰਾ ਮਗਰ, ਬਹੁਤ ਸੋਹਣੀ।
ਕੋਹੀਨੂਰ ਵਾਲੇ ਫਾਰਮ।
ਠੀਕ ਆ, ਕੋਹੀਨੂਰ ਵਾਲੇ ਫਾਰਮ ਦੀ ਕੱਟੀ ਹੈ। ਠੀਕ ਹੈ ਜੀ। ਮੈਨੂੰ ਮਾੜਾ ਕੁਰਸੀ ਲਿਆ ਦੇ ਚੱਕ ਜਾਂ ਮੰਜਾ, ਮੰਜਾ ਕੋਈ ਖੜਨਾ ਬਾਹਵਾ ਟਾਈਮ ਔਖਾ ਹੋ ਜਾਂਦਾ। ਲਓ ਜੀ ਭਰਾ, ਯੈਸ,
ਅਰੇ ਖੁਰਦਾ ਨਹੀਂ ਮੈਂ।
ਆਪਾਂ ਸਕਿਪ ਨਹੀਂ ਕਰਦੇ ਭਰਾ, ਤੁਹਾਡੇ ਸਾਹਮਣੇ ਦੁੱਧ ਮਿਣ ਕੇ ਦਿਖਾਵਾਂਗੇ। ਬਾਈ ਨਾਲੇ ਲੀਟਰ ਲੂਟਰ ਚੱਕ ਲਿਆ ਭਰਾ, ਉਹ
ਹੈਗਾ ਜੀ, ਲਿਆਂਦਾ।
ਲਿਆਂਦਾ ਬਸ ਠੀਕ।
ਲਿਆਂਦਾ ਜੀ।
ਲਓ ਜੀ, ਬਸ ਠੀਕ ਆ। ਬਾਲਟੀਆਂ ਆਪਾਂ ਖਾਲੀ ਕਰਕੇ ਦਿਖਾਉਣੀ ਹੈ। ਵੀਡੀਓ ਲੰਮੀ ਤਾਂ ਭਰਾ ਜ਼ਰੂਰ ਹੋ ਜੂ, ਠੀਕ ਹੈ ਨਾ? ਤੇ ਆਪਾਂ ਸਕਿਪ ਨਹੀਂ ਕਰਨਾ ਵਾ, ਲਾਈਵ ਵਾਲਾ ਕੰਮ ਹੀ ਆ, ਕਿਉਂਕਿ ਇੱਥੇ ਰੇਂਜ ਘੱਟ ਨਹੀਂ, ਲਾਈਵ ਕਰ ਦਿੰਦੇ ਆਪਾਂ।
ਬੱਚੇ ਨੂੰ ਬਾਅਦ ਚੋਂ ਚੰਗਾ ਦਾਂਗੇ।
ਹਰਿਆਣੇ ਵਾਲੀ ਝੋਟੀ ਆ ਬਈ ਇਹ?
ਪਹਿਲਾਂ ਹਰਿਆਣੇ ਚੋਂ ਸੀ, ਹੁਣ ਆਪਾਂ ਆਪਣੇ ਚਾਚੇ ਨੂੰ ਦਿੱਤੀ ਹੋਈ ਹੈ।
ਠੀਕ ਆ, ਠੀਕ ਆ।
ਪਹਿਲਾਂ ਮੈਂ ਹੀ ਲਿਆ ਕੇ ਦਿੱਤੀ ਸੀ ਪਹਿਲੇ ਸੂਏ।
ਠੀਕ ਆ।
ਇਹਦੀ ਦੂਜੇ ਸੂਏ।
ਠੀਕ ਆ।
ਨਹੀਂ ਆਪਣੇ ਕੋਲ ਤੁਹਾਨੂੰ ਪਤਾ ਹੀ ਚਾਰ ਮਹੀਆਂ ਹੁੰਦੀਆਂ ਹਰਿਆਣੇ ਚ ਹੁੰਦੀਆਂ ਚਾਰ ਇਕੱਠੇ।
ਠੀਕ ਆ ਜੀ, ਠੀਕ।
ਦੇਖੋ ਆਈਆਂ ਗੱਲੀ ਦੀ ਵੀਡੀਓ ਤਾਂ ਬਹੁਤ ਚੁੰਗ ਲਿਆ ਹੈ, ਚੁੰਗ ਲਿਆ ਬੰਨਦਾ। ਪਹਿਲੇ ਸੂਏ ਵੀ 16 ਕਿਲੋ ਦੁੱਧ ਦਿੱਤਾ ਵਾ।
ਠੀਕ ਆ।
ਗਾਰੰਟੀ ਵਾਲਾ। ਇੱਥੇ 18 ਦੀ ਉਮੀਦ ਆ ਪੱਕੀ ਹੋਈ।
ਠੀਕ ਆ।
ਇਹਦਾ ਸੂਈ ਨੂੰ ਵੀ 8 ਬੰਦ ਨਹੀਂ ਆ।
ਠੀਕ ਹੈ ਜੀ।
ਹਾਂ, ਇਹ 14 ਤਰੀਕ ਦੀ ਸੂਈ ਆ, ਇਹਦਾ ਨਾੜੂਆ ਜੀ ਹੈ।
ਲਓ ਜੀ, ਕੱਟੀ ਬੰਨਤੀ ਤੇ ਹੁਣ ਆਪਾਂ ਤੁਹਾਨੂੰ ਬਾਲਟੀਆਂ ਵੀ ਖਾਲੀ ਕਰਕੇ ਦਿਖਾਵਾਂਗੇ।
ਬਾਹਰ ਦੀ
ਕੋਈ ਨਾ ਕੋਈ ਨਾ, ਖਾਲੀ ਕਰਦੇ ਪਹਿਲਾਂ ਆਹ ਧੋਲੋ, ਥਣ ਧੋਲੋ। ਆਹ ਖਾਲੀ ਹੈ ਬਾਲਟੀ, ਠੀਕ ਹੈ ਜੀ, ਦੂਜੀ ਵੀ ਖਾਲੀ। ਦੋ ਜਣੇ ਚੋਂਗੇ ਇਕੱਲੇ? ਠੀਕ।
ਹਾਂ, ਚਾਰ ਬਹਿਣ, ਚਾਹੇ ਚਾਰ ਬਹਿਣ ਮੈਂ ਕੱਲੀ
ਲਓ ਜੀ।
ਨਾ ਨਾ।
ਹਾਂ ਬਈ, ਚੈੱਕ ਕਰਾ। ਲਓ ਜੀ, ਚੈੱਕ ਕਰ ਸਕਦੇ ਭਰਾ। ਚਲੋ ਜੀ ਹੁਣ ਬਸ ਠੀਕ ਆ।
ਧਾਰ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਕੋਈ ਸਕਿਪ ਨਹੀਂ ਕਰ ਰਹੇ ਆਪਾਂ, ਠੀਕ ਹੈ ਨਾ? ਲੈ ਫੜਾ ਦੇ ਚਾਹ ਤੁਹਾਨੂੰ।
ਠੀਕ ਆ।
ਨਾ ਡਰਦੀ ਡੁਰਦੀ ਆ, ਜਿਹੜਾ ਕਿੰਨੇ ਜਾਣੇ ਫਿਰਦੇ ਆ ਕੋਲੇ ਹਨਾ, ਡਰ ਡੁਰਦੀ ਵੀ ਨਹੀਂ ਆਈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਉਹ 18 ਜਾਂ 18 ਦਾ ਹੀ ਮਿਲਦੀ ਬਾਈ। ਬਾਕੀ ਫਿਰ ਯਾਰ ਆਪਣੇ ਕੋਲ ਮਾਲ ਵੀ ਹੋਊਗੀ ਹੁੰਦਾ।
ਸਹੀ ਗੱਲ ਹੈ, ਸਹੀ ਗੱਲ।
ਲੇਵੇ ਦੀ ਟਾਈਟ ਆ ਥੋੜੀ ਜਿਹੀ, ਉਹ ਬਾਲੀ ਖੜੀ ਆ ਥੱਲੇ। ਨਹੀਂ ਲੇਵਾ ਥੋੜਾ ਥੋੜਾ ਜਿਹਾ।
ਉਹ ਹੈਗਾ ਪਾਇਆ ਨਾ ਕਰੇ ਪਸ਼ੂ ਯਾਰ। ਹਾਂ ਬਈ, ਉਹ ਹੈਗਾ ਨਾ ਪਾਇਆ ਨਾ ਕਰੋ, ਕਰੀ ਕਰਦਾ।
ਲਓ ਭਰਾ, ਵੀਡੀਓ ਜ਼ਰੂਰ ਵੱਡੀ ਹੋ ਜੂਗੀ, ਪਰ ਤੁਹਾਨੂੰ ਸਾਰੀ ਤਸੱਲੀ ਕਰਾਵਾਂਗੇ। ਠੀਕ ਹੈ ਜੀ।
ਉਹ ਕਿੰਨਾ ਨੰਬਰ ਗੱਡੀ ਵਾਲੀ ਬੜੀ ਮੋਟੀ ਆ, ਉਹਦਾ ਖੜੀ ਖੜੀ ਸਾਡਾ 100 ਰੁਪਇਆ ਨਹੀਂ ਲੈਂਦਾ। ਠੀਕ ਹੈ ਯਾਰ, ਰਸਤਾ ਤੋਂ ਪਾ ਜਦ ਬਾਅਦ ਬਤਾਉਣਾ ਖੇਡ ਦੀ ਗੱਲ ਆ।
ਦੂਜੀ ਬਣਾਵਾ। ਹਾਂਜੀ।
ਆ ਬਾਲਟੀ ਬਣਾਈ ਯਾਰ ਚੱਕ ਕੇ। ਪਹਿਲਾਂ ਮੂਧੀ ਕਰਕੇ ਦਿਖਾ ਦੀ ਬਈ ਯਾਰ।
ਲਓ ਬਾਈ ਜੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ। ਠੀਕ ਆ ਜੀ, ਓਕੇ ਆ।
ਬਾਈ ਜੀ, 18-19 ਕਿਲੋ ਦਾ ਗਾਰੰਟੀ ਵਾਲਾ ਦੇਊਗਾ ਜੀ ਦੁੱਧ ਤੇ।
ਠੀਕ ਆ।
ਪਹਿਲੇ ਸੂਏ 16 ਤੇ 17 ਪਲੱਸ ਕੀਤਾ ਵਾ।
ਠੀਕ ਆ।
ਸਰਕਾਰੀ ਹਸਪਤਾਲਾਂ ਨੂੰ ਚਵਾਈ ਆ। ਇਹ ਦੰਦਾ ਕਹਿ ਦੋ।
ਇੱਥੇ ਕਿੱਥੇ ਚਵਾਈ ਸੀ ਇਹਦੀ ਕਰਾਈ? ਚਵਾਈ ਕਿੱਥੇ ਕਰਾਈ ਸੀ ਬਾਈ?
ਸਰਕਾਰੀ ਹਸਪਤਾਲ ਥਾਣੇ।
ਇੱਥੇ
ਕੀ ਕਰਦੇ ਆ, ਗੋਲੀ ਇੱਕ ਫੀਡ ਦੀ ਗੋਲੀ ਦਿੱਤੀ ਹੈ ਤੁਹਾਡੀ।
ਠੀਕ ਆ। ਲਓ ਜੀ, ਦੋਨੇ ਬਾਲਟੀਆਂ
ਇਹਨੇ ਚਾਚੇ ਨੂੰ ਦੇ ਦਿੱਤੀ ਸੀ।
ਲਓ ਜੀ, ਹੁਣ ਤੁਹਾਨੂੰ ਦੋਨੇ ਬਾਲਟੀਆਂ ਤੁਹਾਡੇ ਸਾਹਮਣੇ ਆ, ਠੀਕ ਹੈ ਨਾ? ਦੋ ਡੰਗ, ਚਾਰ ਡੰਗ ਚੋ ਕੇ ਬਾਈ ਕਹਿੰਦਾ ਤਸੱਲੀ ਕਰਕੇ ਲੈ ਜਾਓ। ਹੁਣ ਤੁਹਾਡੇ ਲਾਈਵ ਚਵਾਈ ਕਰਤੀ। ਲਓ ਜੀ, ਕੈਨੀ ਇੱਥੇ ਰੱਖ ਲਓ। ਠੀਕ ਆ, ਚਲੋ ਲਿਆਓ ਕਰੋ। ਹੁਣ ਆ ਜਾਂਦੇ ਬਸ, ਲਿਆਓ ਜੀ।
ਆ ਲੀਟਰ ਵੀ ਦੇਖ ਲਓ ਜੀ ਖਾਲੀ।
ਬਸ ਠੀਕ। ਲਓ ਜੀ, ਕੋਈ ਨਾ ਕੋਈ ਨਾ, ਬਸ ਲਿਆ, ਇੱਥੇ ਮੇਰੇ ਸਾਹਮਣੇ ਹੀ ਆ ਸਾਰਾ ਕੁਝ।
ਲੈ ਲੈ, ਪਹਿਲੀ ਕੱਢ।
ਆਪਾਂ ਕਿਹੜਾ ਕਿਸੇ ਨੂੰ ਪਾਸੇ ਪੌਜ਼ ਕਰੀਏ ਵੀਡੀਓ।
ਇੰਨੀ ਖਾਲੀ ਹੈ ਜੀ।
ਠੀਕ ਆ, ਖਾਲੀ, ਹਾਂ, ਚੈੱਕ ਕਰ ਲਓ।
ਇਹ ਆਪਣੀ ਗੱਲ 'ਚ ਦਮ ਹੁੰਦਾ ਤਾਂ ਆਪਾਂ ਉਹ ਕਰਾਉਣੇ ਆ।
ਠੀਕ ਹੈ ਜੀ।
ਜੇ ਗੱਲ 'ਚ ਹੀ ਦਮ ਨਾ ਹੋਵੇ, ਵਿੱਚ ਪਾਉਣ ਦਾ ਕੀ ਫਾਇਦਾ?
ਸਹੀ ਗੱਲ।
10 ਟਾਈਮ ਹੋ ਗਿਆ।
ਸਹੀ ਗੱਲ ਆ। ਮਾਈਕ ਲਾ ਲਓ ਜੀ।
ਮੈਂ ਲਾ ਦੇ ਬਾਈ।
ਆ ਜਾ, ਉੱਠ ਕੇ ਨੇੜੇ ਹੋ ਜਾ ਬਾਈ।
ਆ ਨੇੜੇ ਹੀ ਆ, ਕੋਈ ਗੱਲ ਨਹੀਂ।
ਜਮਾ। ਖੜ ਜਾ, ਇਹਦੇ ਨਾਲ ਲੜਾ, ਖੜ ਜਾ ਇੱਕ ਮਿੰਟ। ਇੱਥੇ ਹੀ ਰੋਕ ਲੈ, ਇੱਥੇ ਹੀ ਰੋਕ ਲੈ ਲੀਟਰ, ਇੱਥੇ ਹੀ ਰੋਕ ਲਾ, ਰੋਕ ਲਾ। ਇੱਕ।
ਹੂੰ, ਪਾ ਵੀ। ਲਓ ਜੀ, ਦੋ।
ਦੋ ਜੀ।
ਹੂੰ ਹੂੰ ਦੋ ਹੋ ਗਏ ਭਰਾ।
ਛੱਡ ਦੇ। ਤਿੰਨ ਜੀ।
ਤਿੰਨ।
ਆ ਰੱਖ ਦੇ ਥੱਲੇ। ਆ ਚੱਕ, ਆ ਚੱਕ ਲਾ। ਚਾਰ ਜੀ।
ਚਾਰ। ਪੰਜ।
ਪੰਜ ਜੀ।
ਛੇ।
ਛੇ ਜੀ।
ਠੀਕ ਆ, ਛੇ।
ਸੱਤ ਜੀ।
ਸੱਤ।
ਆ ਕਿਲੋ ਕੁ ਝੱਗ ਆ ਜੀ, ਪਾ ਦੇ।
ਅੱਧਾ ਲੀਟਰ ਦੁੱਧ ਪਿਆ।
ਅੱਧਾ ਲੀਟਰ ਹੋਰ ਆ ਜੀ, ਪਾ ਦੇ। ਹਲਿਆ ਕੇ ਪਾ ਦੇ, ਉਹਦੇ ਵਿੱਚ ਫੈਂਟ ਲਾ ਮੜਿਆ।
ਚੱਕ ਯਾਰ, 7 ਹੋ ਗਏ।
7.5 ਹੋ ਗਿਆ ਹਨਾ?
ਸੱਤਵਾਂ ਹੋ ਗਿਆ ਜੀ।
7 ਮਾਰ।
ਸੱਤ ਹੋ ਗਿਆ। ਦੁਬਾਰੇ ਉਹ ਕਰ ਦਿੰਦੇ ਆ।
ਬਸ 7।
ਦੁਬਾਰੇ ਮਾਰੀਏ।
ਨਾ, ਸੱਤ ਹੋ ਗਏ ਆ, ਸੱਤ ਥੋੜਾ ਘੱਟ ਹੈ ਆ, ਝੱਗ ਯਾਰ ਕੇ।
ਸੱਤ, ਸੱਤ। ਹਾਂ ਹਾਂ।
6.5 ਲੀਟਰ, 5.75 ਲੀਟਰ ਲਾ ਲਾ।
7 ਕਿਲੋ ਸਾਡੇ ਕੱਟਰੂ ਵੀ ਬੱਚੇ ਨੂੰ ਵੀ ਚੰਗਾਇਆ ਆਪਾਂ ਤੁਹਾਡੇ ਸਾਹਮਣੇ।
14। ਹਾਂ ਹਾਂ।
15 ਕਿਲੋ ਦੁੱਧ ਮਿਣ ਕੇ ਦੇ ਦਾਂਗੇ ਯਾਰ ਬਾਈ, ਜਿਹੜਾ ਮਰਜ਼ੀ ਆ ਜੇ।
ਬਸ ਠੀਕ ਹੈ ਲਓ ਭਰਾ।
ਹਾਂ, 2-4 ਦਿਨਾਂ ਨੂੰ 18 ਕਿਲੋ ਮਿਣ ਦਾਂਗੇ।
ਠੀਕ ਆ, ਹਾਲੇ ਦਿਨ ਵੀ ਥੋੜੇ ਹੋਏ ਨਾ।
ਹਾਂ, ਅੱਠਵਾਂ ਦਿਨਾਂ ਸੂਈ ਨੂੰ 18 ਕਿਲੋ ਐ ਗਾਰੰਟੀ ਆ, ਚਾਹੇ ਅਗਲਾ ਕੰਡਾ ਲਿਆਵੇ ਨਾਲ, ਲੀਟਰਾਂ ਲੂਟਰਾਂ ਵਾਲਾ ਤਾਂ ਹਰ ਇੱਕ ਹੀ ਮਿਣ ਦਿੰਦਾ।
ਠੀਕ, ਠੀਕ ਹੈ ਜੀ।
ਅਸੀਂ ਕੰਡੇ ਵਾਲਾ ਮਿਣ ਕੇ ਦੇ ਦਾਂਗੇ 18 ਕਿਲੋ।
ਰੇਟ ਉਹ ਪਾ ਨਹੀਂ ਹੋਊ ਬਾਈ, ਬਾਹਲਾ ਤਾਂ ਨਹੀਂ ਹੋਣਾ ਰੇਟ?
ਰੇਟ ਬਾਹਲਾ ਨਹੀਂ ਹੋਣਾ, ਜਾਇਜ਼ ਹੀ ਹੋਊ ਬਈ।
ਜਾਇਜ਼ ਹੀ ਕਰੋਗੇ?
ਹਾਂਜੀ।
ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.